ਹਾਂਜੀ ਵੈਰੂ ਜੀ ਕਾ ਖਾਲਸਾ ਵੈਰੂ ਜੀ ਕੀ ਫਤਿਹ ਗੁਰੂ ਮਹਾਰਾਜ ਸੱਚੇ ਪਾਸ਼ਾ ਮਾਰਾ ਕਰਦੀਆਂ ਕੜਾ ਕਰੋ ਜੀ ਕਿਰਪਾ ਕਰੋ ਗੁਰੂ ਪਿਆਰੀ ਸਾਧ ਸੰਗਤ ਦੀ ਕਰਨੀ ਅਰਦਾਸ ਮਹਾਰਾਜੀ ਕਿਰਪਾ ਕਰੋ ਮੇਰਾ ਕਰ ਦਿਓ ਸੱਚੇ ਪਾਸ਼ਾ ਜੀ ਇੱਧਰ ਵੇਖੋ ਇੱਧਰ ਸਾਰਾ ਪਾਣੀ ਪਾਣੀ ਭਰਿਆ ਆ ਸਾਡਾ ਜਿਹੜਾ ਇਲਾਕਾ ਪੰਤਾਲੀ ਕਿਲੇ ਥਾਂ ਗੁਰੂ ਮਹਾਰੇ ਦੀ ਕਿਰਪਾ ਨਾਲ ਬਚਿਆ ਆਉਂਦਾ ਵਾ ਆ ਜਿਆਦੀ ਹਵਾ ਦੇ ਕਾਰਨ ਅੱਜ ਬਹੁਤ ਔਖਾ ਕੰਮ ਰਾਤ ਦੇ ਟਰੈਕਟਰ ਵੀ ਇੱਥੇ ਆ ਸਾਡੇ ਸਾਰੇ ਸਿੰਘ ਰਾਤ ਦੇ ਜੱਬੇ ਹੋਏ ਸੀ ਚਲੇ ਗਏ ਆ ਹੁਣ ਮੈਂ ਬੇਤਲਾਫ ਹਰਦਿਆਂ ਦਾ ਆ ਖੁਦਾਂ ਨੂੰ ਅਪੀਲ ਕਰਦਾ ਆ ਆਪਣੀਆਂ ਨੂੰ ਜਲਦੀ ਤੋਂ ਜਲਦੀ ਆਓ ਕੰਮ ਬਹੁਤ ਖਤਰੇ ਵਾਲਾ ਆ ਪਾਣੀ ਮਾਰ ਮਾਰ ਛੱਲਾ ਸਾਡਾ ਸਾਰਾ ਜਿਹੜਾ ਬੰਨਣਾ ਥੋੜ੍ਹ ਦਿੱਤਾ ਜੀ ਇਹਨੇ ਤੇ ਬੇਨਤੀ ਕਰਦਾ ਆ ਵੀ ਦੋ ਦੋ ਆਓ ਇੱਥੇ ਆਪਣਾ ਜਿਹੜਾ ਬੰਨਣਾ ਬਚਾਈਏ ਆ 45 ਕਿੱਲੇ ਥਾਂ ਦੀ ਚੜੀਆਂ ਘਰਾਂ ਦਾ ਜਿਹੜਾ ਰਾਤ ਦਾ ਅੱਜ ਤੋਂ 26 ਦਿਨ ਹੋ ਗਏ ਸਾਨੂੰ ਰਾਤ ਦਿਨ ਇੱਥੇ ਨਹੀਂ ਬਹੁਤ ਭਾਰੀ ਆ ਤੇ ਆ ਵੇਖੋ ਇੱਧਰ ਇੱਥੋਂ ਇੱਥੋਂ ਟੁੱਟ ਗਿਆ ਸੀ ਚਈ ਦੇ ਵਿੱਚ ਇਹਨੂੰ ਬੰਨ ਕੇ ਫੇਰ ਕੰਮਜਾਬ ਕੀਤਾ ਸੀ ਬਹੁਤ ਜ਼ਿਆਦੀ ਮਿੱਟੀ ਇੱਥੇ ਪਾਈ ਆ ਤੇ ਇਹ ਜਿਹੜਾ ਨਹੀਂ ਸੂਤਰ ਆ ਰਿਹਾ ਕੰਮ ਤੇ ਮਹਾਰਾਜ ਅੱਗੇ ਅਰਦਾਸ ਬੇਨਤੀ ਕਰਿਓ ਕਿਰਪਾ ਕਰਿਓ ਸੱਤੀ ਪਾਸ਼ਾ ਅੱਗੇ ਵੀ ਸਾਡੇ ਜਿਹੜਾ ਪਿਸਤ ਪਾਤਰ ਰੱਖ ਲੈ ਆਹ ਦੇਖੋ ਪਰ ਪਹਿਲਾਂ ਤਰਪੂਲਣਾ ਲਾਈਆਂ ਸੀ ਇੰਦੇ ਅੱਗੇ ਗੱਲ ਤਾਂ ਕੋਈ ਨਹੀਂ ਗਈ ਪਰ ਕੀ ਕਰੀਏ ਛੱਲਾ ਬਹੁਤ ਜ਼ਿਆਦਾ ਪਾਣੀ ਆ ਇਧਰ ਲੋਕਾਂ ਦੀਆਂ ਮੋਟਰਾਂ ਸਾਰਾ ਪੰਜਾਬ ਹੁਣ ਬਹੁਤ 26 ਦਿਨ ਹੋ ਗਏ ਅੱਜ ਇਥੇ ਲੱਗਿਆ ਨੂੰ ਰਾਤ ਦੇ ਨੇ ਇੱਕ ਕੀਤਾ ਸੀ ਪਰ ਜ਼ਿਆਦਾ ਪਾਣੀ ਬਹੁਤ ਜ਼ਿਆਦਾ ਵਾ ਤੇ ਕੀ ਕਰ ਸਕਦੇ ਆ ਇੰਦੇ ਅੱਗੇ ਜ਼ੋਰ ਨਹੀਂਗਾ ਮੈਂ ਚਾਹ ਲੈ ਕੇ ਆਇਆ ਸੀ ਨਹੀਂ ਕਰੇ ਜਾਂ ਥੋੜਾ ਜਿਹੀ ਹੋਇਆ ਪਹਿਲਾਂ ਮੱਝਾਂ ਚੋਣ ਵਾਸਤੇ ਇਥੇ ਕੋਈ ਵੀ ਨਹੀਂ ਸਾਰੇ ਸਿੰਘ ਸਾਡੇ ਛੱਡ ਕੇ ਭੱਜ ਗਏ ਆ ਆ ਵੇਖੋ ਤੋੜੇ ਲਾਏ ਹੀ ਰਾਤ ساری ਰਾਤ ਲੱਗੇ ਰਹੇ ਇੱਥੇ ਮਰਾਦੀ ਵੀਡੀਓ ਵੀ ਪਾਉਂਗਾ ਤੇ ਆ ਵੇਖੋ ਜੀ ਇੰਨਾ ਕੀ ਫਰਕ ਆ ਮਹਾਰਾਜ ਗੁਰੂ ਸੱਚੇ ਪਾਤਸ਼ਾਹ ਧੰਨ ਮਹਾਰਾਜ ਕਿਰਪਾ ਕਰੋ ਗੁਰੂ ਮਹਾਰਾਜ ਜੀ ਚੜ੍ਹਦੀ ਕਲਾ ਕਰਿਓ ਬਖਸ਼ੋ ਇਹ ਇੱਕੀ ਮੌਕਾ ਦੇ ਦਿਓ ਗਾਹਵਰੀ ਭਾਵੇਂ ਸਾਨੂੰ ਕੋਈ ਥੋੜਾ ਬੜਾ ਜ਼ਮੀਨ ਵੇਚ ਕੇ ਵੀ ਇੱਥੇ ਪੈਸੇ ਲਾਉਣੇ ਪੈ ਲਾ ਦਵਾਂਗੇ ਤੇ ਮਹਾਰਾਜ ਮਿਹਰ ਕਰਿਓ ਆ ਇੱਕੀ ਤੋਂ ਹੁਣ ਬਖਸ਼ ਲੋ ਬੜਾ ਜ਼ਿਆਦਾ ਸਾਨੂੰ ਸਾਮੂ ਬਰੋਆ ਪਿਆ ਵਾ ਇਹ ਇੱਕ ਹੀ ਪੱਤ ਰਹਿ ਗਈ ਆ ਵੇਖ ਲਓ ਕਿੱਡਾ ਸੋਹਣਾ ਝੋਨਾ ਨਿਸਰਿਆ ਸਾਰਾ ਤੇ ਇਹ ਸਾਰਾ ਮਰੀਆ ਮੇਡ ਹੋ ਜਾਣਾ 10 ਮਿੰਟਾਂ ਚ ਜੇ ਪਾਣੀ ਆ ਟੁੱਟ ਗਿਆ ਤੇ ਮਹਾਰਾਜ ਕਿਰਪਾਈ ਕਰਨ ਤੇ ਇਥੋਂ ਇਹ 13 ਕਿੱਲੇ ਲੰਮਾ 45 ਕਿੱਲੇ ਥਾ ਵਾ ਤੇ ਰਾਤੀ ਨੂੰ ਜੀਸੀਬੀ ਲਾ ਕੇ ਇੱਥੇ ਬਹੁਤ ਜ਼ਿਆਦਾ ਖਰਚਾ ਜੜਾ ਆ ਰਿਹਾ ਸੰਤਾਂ ਕੇ ਪੀਲ ਆ ਜੀ ਸਾਡਾ ਜਰੂਰ ਸੰਯੋਗ ਦਿਓ ਬਹੁਤ ਜਿਆਦਾ ਭਾਰੀ ਮੀਂਹ ਆਈ ਆ ਅੱਜ ਮਿੱਟੀ ਪਾ ਕੇ ਚੱਕਾਂਗੇ ਥੋੜਾ ਬਾਲਾ ਪਰ ਨਹੀਂ ਹੁੰਦੇ ਨਹੀਂ ਸੂਤਰ ਆਇਆ ਕੰਮ ਪਾਣੀ ਛੱਲਾਂ ਵੇਖ ਲਓ ਇੱਧਰ ਪਾਣੀ ਪਾਣੀ ਸਾਰਾ ਬਹੁਤ ਡੂੰਘਾ ਦਰਿਆ ਥੱਲੇ ਪਾਣੀ ਆ 30-30 ਫੁੱਟ ਤੇ ਸਾਡੀ ਬੇਨਤੀ ਆ ਕੋਈ ਇੱਥੇ ਆ ਕੇ ਸੱਜਣ ਦਾ ਨਹੀਂ ਸਾਨੂੰ ਕੋਈ ਨਾ ਕੋਈ ਇਹ ਥੇਲ ਫੁੱਲ ਦੀ ਜਿਹੜੀ ਸੇਵਾ ਕਰੇ ਤੇ ਜਿਹੜਾ ਸਾਡਾ ਸੰਯੋਗ ਦੇਵੇ ਅਸੀਂ ਇੰਤ ਕਾਮਯਾਬ ਹੋਈਏ ਅਡਾ ਨੰਬਰ 9156 34713 ਕਰਕੇ ਸੰਪਰਕ ਤੇ ਸਾਡੇ ਕੋਲ ਆਓ ਇੱਥੇ ਪਹੁੰਚੋ ਤੇ ਮੇਰੇ ਵੀਰੋ ਭਰਾਓ ਜ਼ਰੂਰ ਸਾਥ ਦਿਓ ਜੀ ਹਾਂ ਬੜੀਆਂ ਗੁਰੂ ਮਹਾਰਾਜ ਦੀਆਂ ਚੜ੍ਹਦੀ ਕਲਾ ਵਾਲੀਆਂ ਫੌਜਾਂ ਨੇ ਅਰਦਾਸ ਬੇਨਤੀ ਕਰਿਓ ਮਹਾਰਾਜ ਸੁਣ ਲੈਂਦਾ ਸੰਕਤਾਂ ਦੀ ਤੇ ਕਿਰਪਾ ਕਰਿਓ ਮੇਰਾ ਕਰਨ ਪੰਜਾਬ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਚੜ੍ਹਦੀ ਕਲਾ ਕਰਨ ਮਹਾਰਾਜ ਵੈਰੂ ਜਿੱਤੀ ਖਾਲਸਾ ਵੈਰੂ ਜਿੱਤੀ ਫਤਿਹ ਦੀ